ਸਤਿ ਸ਼੍ਰੀ ਅਕਾਲ ਜੀ, Krishi Helpline ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਸਾਹਿਬਾ ਤੇ ਮੇਰੇ ਪਿੱਛੇ ਜਿਹੜੀ ਗਾਂ ਤੁਸੀਂ ਦੇਖ ਰਹੇ ਹੋ ਉਹ ਹੈ 36 ਮੰਥਸ HF ਔਰ ਇਸ ਗਾਂ ਵੱਲੋਂ ਲੈਕਟੇਸ਼ਨ ਕੰਪੀਟੀਸ਼ਨ ਵਿੱਚ ਫਰਸਟ ਪ੍ਰਾਈਜ਼ ਜਿੱਤਿਆ ਗਿਆ ਹੈ ਤੇ ਇਸ ਬਾਰੇ ਹੋਰ ਜਾਣਕਾਰੀ ਲੈਂਦੇ ਹਾਂ ਤਾਰਾ ਫੀਡ ਦੇ GM Gurpreet Singh ji ਤੋਂ। ਤੇ ਸਭ ਤੋਂ ਪਹਿਲੇ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਰ, ਸਵਾਗਤ ਹੈ ਤੇ ਬਹੁਤ-ਬਹੁਤ congratulations.
Thank you ma'am.
ਜੀ, ਤੇ ਗੁਰਪ੍ਰੀਤ ਜੀ, ਸਭ ਤੋਂ ਪਹਿਲਾਂ ਤਾਂ ਇਹਦੇ ਬਾਰੇ ਹੀ ਜਾਣਾਂਗੇ, HF ਕਿਸ ਤਰ੍ਹਾਂ ਇਹਨਾਂ ਨੇ ਕੰਪੀਟੀਸ਼ਨ ਜਿਹੜਾ ਜਿੱਤਿਆ?
ਠੀਕ ਹੈ ਜੀ। ਇਹਦੀ ਏਜ ਆ 36 ਮੰਥ।
ਜੀ।
36 ਮਹੀਨਿਆਂ ਦੀ ਇਹਦੀ ਉਮਰ ਆ ਬੱਚੀ ਦੀ, ਤੇ ਪਹਿਲੇ ਸੂਏ ਜਿਹੜਾ ਇਹ ਫਸਟ ਲੈਕਟੇਸ਼ਨ ਤੇ ਕਾਓ ਆ।
ਜੀ।
ਇਹਨੇ ਅੱਜ 53 ਲੀਟਰ 530 ਗ੍ਰਾਮ ਦੁੱਧ ਦੇ ਕੇ ਮੇਲੇ ਦੇ ਵਿੱਚ ਜਿਹੜਾ ਫਸਟ ਪ੍ਰਾਈਜ਼ ਜਿੱਤਿਆ, ਜੋ ਕਿ ਬਹੁਤ ਵੱਡੀ ਗੱਲ ਆ।
ਜੀ।
ਪਹਿਲੇ ਸੂਏ ਬੱਚੀਆਂ ਨੇ ਜਿਹੜੀਆਂ, ਉਹਨਾਂ ਦਾ ਫਸਟ ਲੈਕਟੇਸ਼ਨ ਤੇ ਇੰਨਾ ਦੁੱਧ ਦੇਣਾ ਬਹੁਤ ਵੱਡੀ ਗੱਲ ਆ। ਮੈਂ ਵਧਾਈ ਦਿੰਦਾ ਹਰਪ੍ਰੀਤ ਸਿੰਘ ਜੀ ਨੂੰ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਇਹਨਾਂ ਨੇ ਕਾਫੀ ਦੇਰ ਤੋਂ ਲੱਗਿਆ, ਇਹਨਾਂ ਦਾ ਜਿਹੜਾ ਅੱਜ ਪ੍ਰਾਈਜ਼ ਆਇਆ। ਤੇ ਸਾਡੀ ਪੂਰੀ ਤਾਰਾ ਫੀਡ ਦੀ ਟੀਮ ਨੂੰ ਵੀ ਮੈਂ ਵਧਾਈ ਦਿੰਦਾ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਵਧੀਆ ਨਿਊਟ੍ਰੀਸ਼ਨ ਦਿੱਤੀ ਹੈ ਗਾਂ ਨੂੰ ਤੇ ਵਧੀਆ ਇਹਨਾਂ ਦਾ ਰਿਕਾਰਡ ਬਣਿਆ। ਇਹ ਸਾਡੇ ਫਾਰਮਰਸ ਨੇ ਹਰਪ੍ਰੀਤ ਸਿੰਘ ਨੂਰਪੁਰ ਹਕੀਮਾ ਪਿੰਡ ਤੋਂ, ਤੇ ਇਹਨਾਂ ਨੂੰ ਅਸੀਂ ਜਿਹੜੀ ਆ ਫੀਡ ਪ੍ਰੋਵਾਈਡ ਕਰਾਉਂਦੇ ਆ, ਤਾਰਾ ਫੀਡ।
ਜੀ। ਜੀ, ਜੀ।
ਤੇ ਡਾਕਟਰ JP Sehgal ਸਾਡੇ ਸਾਇੰਟਿਸਟ ਨੇ, ਉਹਨਾਂ ਨੂੰ ਵੀ ਬਹੁਤ ਵਧਾਈ ਦਿੰਦਾ ਜਿਨ੍ਹਾਂ ਨੇ ਇਹ ਫੀਡ ਬਣਾਈ ਆ। ਤੇ ਤਾਰਾ 12000 ਫੀਡ ਆ ਜਿਹੜੀ ਇਹਨੂੰ ਵੱਛੀ ਨੂੰ ਦਿੱਤੀ ਗਈ ਆ। ਤੇ ਇੱਕ ਹੋਰ ਮੈਂ ਗੱਲ ਦੱਸਣੀ ਚਾਹੁੰਦਾ, ਸਟਾਰਟਿੰਗ ਤੋਂ ਜਦੋਂ ਬੱਚੀ ਇਹ ਜਿਹਦਾ ਜਨਮ ਹੋਇਆ, ਸਟਾਰਟਿੰਗ ਤੋਂ ਕਾਫ ਸਟਾਰਟਰ, ਕਾਫ ਗਰੋਵਰ ਤੇ ਹਾਈਫਰ ਫੀਡ ਜਿਹੜੀ ਅਸੀਂ ਸਟਾਰਟਿੰਗ ਤੋਂ ਬੱਚੀ ਦੀ ਕੇਅਰ ਕਰ ਰਹੇ ਹਾਂ।
ਜੀ।
ਤੇ ਅੱਜ ਆ ਜਿਹੜਾ ਉਹ ਇਹਨਾਂ ਨੇ ਆਪਦੇ ਝੰਡੇ ਆ ਜਿਹੜੇ ਗੱਡੇ ਨੇ।
ਜੇ ਮੈਂ ਤਾਰਾ ਫੀਡ ਦੀ ਗੱਲ ਕਰਾਂ ਤੇ ਇਸ ਫੀਡ ਦੇ ਵਿੱਚ ਕੀ ਖਾਸੀਅਤ ਹੈ, ਹੋਰ ਕੀ ਕੀ ਨਵੇਂ ਨਵੇਂ ਜਿਹੜੇ ਅੱਜਕੱਲ੍ਹ, ਕਿਉਂਕਿ ਟੈਕਨੋਲੋਜੀ ਬਹੁਤ ਵੱਧ ਚੁੱਕੀ ਹੈ ਔਰ ਸਾਇੰਸ ਦੇ ਅਕੋਰਡਿੰਗ ਨਵੇਂ ਨਵੇਂ ਜਿਹੜੇ ਇਨਵੈਂਸ਼ਨਸ ਹੈ ਹੁੰਦੇ ਹੀ ਜਾ ਰਹੇ ਨੇ, ਤੇ ਤਾਰਾ ਫੀਡ ਹੁਣ ਕਿਹੜੇ ਕਿਹੜੇ ਚੇਂਜਸ ਜਿਹੜੇ ਆਪਣੀ ਫੀਡ ਦੇ ਵਿੱਚ ਲੈ ਕੇ ਆਏ ਹੈ?
ਬਿਲਕੁਲ ਬਿਲਕੁਲ। ਬਿਲਕੁਲ। ਤਾਰਾ ਫੀਡ ਜਿਹੜੀ ਸਾਡੀ ਸਾਇੰਟਿਸਟਾਂ ਦੀ ਟੀਮ ਆ, ਕਾਫੀ ਡਾਕਟਰ JP Sehgal ਜਿਹੜੇ NDRI Karnal ਤੋਂ ਹੈੱਡ ਰਹੇ ਨੇ ਉੱਥੇ, ਤੇ ਉਹਨਾਂ ਦੀ ਦੇਖ ਰੇਖ ਹੇਠ ਕਾਫੀ ਵੱਡੇ ਸਾਇੰਟਿਸਟਾਂ ਦੀ ਟੀਮ ਦੀ ਹੇਠ ਤਿਆਰ ਹੁੰਦੀ ਆ। ਤੇ ਉਹਦੇ ਵਿੱਚ ਖਾਸ ਖਿਆਲ ਰੱਖਿਆ ਜਾਂਦਾ ਵੀ ਜਿਹੜਾ ਜਾਨਵਰ ਆ ਉਹਦੀ ਜਿਹੜੀ ਯੀਲਡ ਕਿੰਨੀ ਆ, ਦੁੱਧ ਕਿੰਨਾ ਦੇ ਰਿਹਾ, ਤਾਂ ਜੋ ਉਸਦੇ ਦੁੱਧ ਦੇਣ ਦੇ ਮੁਤਾਬਕ ਉਹਨੂੰ ਅਸੀਂ ਜਿਹੜੀ ਵਧੀਆ ਨਿਊਟ੍ਰੀਸ਼ਨ ਦੇ ਸਕੀਏ ਤੇ ਜਾਨਵਰ ਆਪਦੀ ਪੋਟੈਂਸ਼ੀਅਲ ਯੀਲਡ ਤੇ ਪਹੁੰਚ ਸਕੇ ਤੇ ਜਾਨਵਰ ਅੱਗੇ ਵੀ ਤੰਦਰੁਸਤੀ ਵੀ ਜਾਨਵਰ ਦੀ ਨਾਲ ਰਹੇ। ਉਹ ਜਿਹੜੀ ਕੰਪਨੀ ਆ, ਕੰਪਨੀ ਦੀ ਟੀਮ ਆ ਜਿਹੜੀ, ਉਹ ਦਿਨ ਰਾਤ ਕੰਮ ਕਰਦੀ ਹੈ ਇਸ ਵਿਸ਼ੇ ਤੇ।
ਜੀ।
ਹਾਂਜੀ।
ਜੀ ਗੁਰਪ੍ਰੀਤ ਜੀ, ਵੈਸੇ ਦੇਖਿਆ ਜਾਏ ਤੇ ਤਾਰਾ ਫੀਡ ਕਾਫੀ ਪੁਰਾਣੀ ਕੰਪਨੀ ਹੈ ਔਰ ਕਾਫੀ ਵੱਡਾ ਨਾਮ ਜਿਹੜਾ ਹੈ ਆਪਣੇ ਆਪ ਦੇ ਵਿੱਚ ਇੱਕ ਤਾਰਾ ਫੀਡ ਦਾ ਹੈਗਾ ਔਰ ਕਾਫੀ ਲੋਕ ਇਸ ਦੀ ਜਿਹੜੀ ਫੀਡ ਹੈ ਉਸ ਤੋਂ ਵਾਕਿਫ ਵੀ ਨੇ ਔਰ ਯੂਜ਼ ਵੀ ਕਰ ਰਹੇ ਨੇ।
ਹਾਂਜੀ, ਹਾਂਜੀ।
ਤੇ ਗੱਲਬਾਤ ਕਰਨ ਦੇ ਲਈ ਬਹੁਤ ਬਹੁਤ ਸ਼ੁਕਰੀਆ।
Thank you ਜੀ।
ਹੁਣ ਤੱਕ ਲਈ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।
ਧੰਨਵਾਦ।